ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਖਬਰ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਵਰਿੰਦਰ ਮਹਿਤਾ। ਅੱਜ ਅਸੀਂ ਆਪਣੇ ਪ੍ਰੋਗਰਾਮ ਚਰਚਾ ਦੇ ਵਿੱਚ ਵਿਸ਼ਾ ਜੋ ਅੱਜਕੱਲ ਟ੍ਰੈਂਡਿੰਗ ਵਿਸ਼ਾ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਤੇ ਰਾਜ ਸਰਕਾਰ ਇੱਕ ਦੂਜੇ ਦੇ ਉੱਪਰ ਆਰੋਪ ਪ੍ਰਤੀਰੋਪ ਜਿਹੜਾ ਉਹ ਲਗਾਤਾਰ ਲਗਾ ਰਹੇ। ਹੁਣ ਤੁਹਾਨੂੰ ਪਤਾ ਹੋਵੇਗਾ ਕਿ ਕੱਲ ਦੂਸਰਾ ਜੋ ਜਹਾਜ਼ ਰਾਤ ਨੂੰ ਜੋ ਲੈਂਡ ਕੀਤਾ ਹੈ ਯੂਐਸ ਵੱਲੋਂ, ਜੋ ਅੰਮ੍ਰਿਤਸਰ ਏਅਰਪੋਰਟ ਤੇ ਉਤਰਿਆ, ਉਹਨੂੰ ਲੈ ਕੇ ਫਿਰ ਭਗਵੰਤ ਮਾਨ ਸਰਕਾਰ ਜਿਹੜੀ ਹੈ, ਸੂਬਾ ਸਰਕਾਰ, ਉਹਨੇ ਕੇਂਦਰ ਸਰਕਾਰ ਤੇ ਬਹੁਤ ਆਰੋਪ ਲਗਾਏ ਨੇ। ਇਸ ਵਿਸ਼ੇ ਨੂੰ ਲੈ ਕੇ ਅੱਜ ਸਾਡੇ ਕੋਲ ਬੈਠੇ ਨੇ ਲੁਧਿਆਣਾ ਤੋਂ ਇੱਕ ਯੂਥ ਆਗੂ, ਜੋ ਭਾਜਪਾ ਦੇ ਸ਼ਿਮਲਾਪੁਰੀ ਅ, ਮੰਡਲ ਹੈ, ਉਹਦੇ ਪ੍ਰਧਾਨ ਨੇ ਅਮਨ ਸੈਣੀ ਜੀ। ਤਾਂ ਨਮਸਕਾਰ।
ਨਮਸਕਾਰ ਜੀ।
ਅ, ਅਮਨ ਜੀ, ਜੋ ਅੱਜ ਕੱਲ ਇਹ ਮੁੱਦਾ ਚੱਲ ਰਿਹਾ ਹੈ, ਪਹਿਲਾ ਗੱਲ ਤਾਂ ਤੁਸੀਂ ਇਹ ਦੱਸੋ ਕਿ ਜੋ ਯੂ ਐਸ ਏ ਵਿੱਚ ਨਵੀਂ ਸਰਕਾਰ ਬਣੀ ਹੈ, ਟਰੰਪ ਸਰਕਾਰ, ਉਹਨੇ ਆਪਣੇ ਦੇਸ਼ ਨੂੰ ਦੇਖਦੇ ਹੋਏ ਕਈ ਫੈਸਲੇ ਜਿਹੜੇ ਅਹਿਮ ਫੈਸਲੇ ਉਹਨੇ ਲਏ, ਜਿਹਦੇ ਵਿੱਚੋਂ ਜੋ ਵੀ ਪ੍ਰਵਾਸੀ ਉੱਥੇ ਅਵੈਧ ਰੂਪ ਵਿੱਚ ਗਏ ਉਹਨਾਂ ਨੂੰ ਵਾਪਸ ਉਹਨਾਂ ਦੇ ਵਤਨਾਂ 'ਚ ਭੇਜਣ ਦਾ ਕੰਮ ਕੀਤਾ ਹੈ।
ਜੀ, ਬਿਲਕੁਲ।
ਜੇ ਅਸੀਂ ਉਹਨਾਂ ਦਾ ਦੇਸ਼ ਹਿੱਤ ਨੂੰ ਲੈ ਕੇ ਦੇਖੀਏ ਤਾਂ ਫੈਸਲੇ ਸਹੀ ਹੈ ਕਿ ਗਲਤ ਹੈ?
ਜੀ, ਗੱਲ ਕਰੀਏ ਆਪਾਂ ਤਾਂ ਪਹਿਲਾਂ ਹੀ ਜਿਹੜਾ ਸ਼ਬਦ ਯੂਜ਼ ਕੀਤਾ ਅਵੈਧ, ਇੱਕ ਅਵੈਧ ਰੂਪ 'ਚ ਚਾਹੇ ਸਾਡੇ ਦੇਸ਼ 'ਚ ਕੋਈ ਆਵੇ, ਚਾਹੇ ਕਿਸੇ ਦੇ ਦੇਸ਼ 'ਚ ਕੋਈ ਜਾਵੇ, ਇੱਕ ਸਟੈਪ ਕੋਈ ਸਰਕਾਰ ਜ਼ਰੂਰ ਚੱਕਦੀ ਹੈ। ਜੇ ਅੱਜ ਉਸ ਸਰਕਾਰ ਨੇ ਕੋਈ ਸਟੈਪ ਚੱਕਿਆ ਤੇ ਮੈਂ ਕਹਿੰਦਾ ਇੱਕ ਅਵੈਧ ਰੂਪ 'ਚ ਪਹਿਲਾਂ ਤਾਂ ਆਪਾਂ ਆਪ ਜਾ ਰਹੇ ਹਾਂ, ਮੈਂ ਨਹੀਂ ਕਹਿੰਦਾ ਇਹ ਸਹੀ ਹੋਇਆ। ਇੱਕ ਪਰਿਵਾਰ ਨਾਲ ਸਾਡਾ ਜ਼ਰੂਰ ਦੁੱਖ ਆ, ਪਰਿਵਾਰ ਨੂੰ ਦੁੱਖ ਜ਼ਰੂਰ ਹੁੰਦਾ ਵੀ ਉਹਦਾ ਬੱਚਾ ਕਿਸ ਤਰੀਕੇ ਉੱਥੇ ਪਹੁੰਚਿਆ। ਪਰ ਆਪਾਂ ਇਹ ਨਹੀਂ ਦੇਖਦੇ ਵੀ ਜਦੋਂ ਆਪਾਂ ਡੌਂਕੀ ਲਾ ਕੇ ਜਾਂ ਕਿਸੇ ਏਜੰਟ ਦੇ ਝਾਂਸੇ 'ਚ ਆ ਕੇ ਕਿਤੇ ਬਾਹਰ ਜਾਂਦੇ ਹਾਂ ਤਾਂ ਸਾਡੀਆਂ ਧੀਆਂ ਭੈਣਾਂ ਨਾਲ ਕੀ ਹਾਲ ਹੁੰਦਾ ਰਸਤੇ 'ਚ। ਜੇ ਸੌ ਬੰਦਾ ਜਾਂਦਾ ਤਾਂ ਸੌ 'ਚੋਂ ਕਿੰਨਾ ਪਹੁੰਚਦਾ ਉੱਥੇ ਤੇ ਕਿੰਨਾ ਰਿਸਕ ਲੈ ਕੇ ਉੱਥੇ ਪਹੁੰਚਦੇ, ਤਾਂ ਆਪਾਂ ਨੂੰ ਲੋੜ ਕੀ ਹੈ? ਜਾਂ ਸਾਡਾ ਪੰਜਾਬ ਜਿਹੜਾ ਸੋਨੇ ਦੀ ਚਿੜੀ ਮੰਨਿਆ ਜਾਂਦਾ ਸੀ, ਉਹ ਕਿਵੇਂ ਸੋਨੇ ਦੀ ਚਿੜੀ ਬਣੂ ਜਦ ਅਸੀਂ ਆਪਣੇ ਦੇਸ਼ 'ਚ ਜਾਂ ਆਪਣੇ ਪੰਜਾਬ 'ਚ ਵਪਾਰ ਕਰਨ ਨੂੰ ਨਹੀਂ ਤਿਆਰ। ਅਸੀਂ ਤਾਂ ਵਪਾਰ ਹੀ ਬਾਹਰ ਜਾ ਕੇ ਕਰਨਾ ਚਾਹੁੰਦੇ ਵੀ ਉੱਥੇ ਜੌਬ ਕਰ ਲਾਂਗੇ, ਇੱਥੇ ਅਸੀਂ ਵਪਾਰ ਨਹੀਂ ਕਰਨਾ। ਤੇ ਇਹ ਉਹ ਇਹ ਉਹਦਾ ਨਤੀਜਾ।
ਕੇਂਦਰ ਸਰਕਾਰ ਤੇ ਜੋ ਪੰਜਾਬ ਸਰਕਾਰ ਹੈ, ਇਸ ਮੁੱਦੇ ਨੂੰ ਲੈ ਕੇ ਬੜੀ ਆਹਮੋ ਸਾਹਮਣੇ ਆ ਰਹੀ ਹੈ ਤੇ ਇੱਕ ਦੂਸਰੇ ਉੱਪਰ ਕਾਫੀ ਆਰੋਪ ਜਿਹੜੇ ਆ ਉਹ ਵੀ ਮੜੇ ਜਾਂਦੇ।
ਹੂੰ ਜੀ। ਜੀ।
ਹੁਣ ਹਾਲ ਹੀ ਵਿੱਚ ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਰਵਨੀਤ ਬਿੱਟੂ ਤੇ ਵੀ ਤੰਜ ਕੱਸਿਆ ਹੈ, ਛੋਟਾ ਜਿਹਾ ਅਹ, ਰਾਜ ਮੰਤਰੀ ਹੈ ਵੀ ਉਹਨੂੰ ਫਾਟਕਾਂ ਵੱਲ ਤੇ ਰੇਲਵੇ ਦੇ ਪੁਲਾਂ ਵੱਲ ਹੀ ਧਿਆਨ ਦੇਣਾ ਚਾਹੀਦਾ ਹੈ।
ਜੀ। ਬਿਲਕੁਲ। ਜੀ।
ਇਹ ਸੱਤਾ ਜਾਂ ਸੱਤਾ ਦੇ ਵਿੱਚ ਜੋ ਇਹ ਪ੍ਰਤੀਰੋਪ ਤੇ ਆਰੋਪ ਲੱਗ ਰਹੇ ਨੇ, ਕਿ ਇਸ ਮੁੱਦੇ ਨੂੰ ਲੈ ਕੇ ਇਹ ਆਪਣੇ ਦੇਸ਼ ਦੇ ਵਿੱਚ ਇਹ ਦੇਸ਼ ਦੇ ਹਿੱਤ ਵਿੱਚ ਹੈਗੇ ਨੇ?
ਹੂੰ ਹੂੰ ਦੇਖੋ, ਸਰਕਾਰਾਂ ਨੇ ਇਹ ਬੜਾ ਗੰਭੀਰ ਮਸਲਾ ਇਸ ਟਾਈਮ ਬਣ ਚੁੱਕਿਆ, ਕਿਉਂਕਿ ਹੈ ਤਾਂ ਸਾਡੇ ਭੈਣ ਭਰਾ ਹੀ ਨੇ ਜਿਹੜੇ ਵਾਪਸ ਆ ਰਹੇ ਆ। ਤੇ ਅੱਜ ਸਰਕਾਰਾਂ ਨੂੰ, ਦੋਨੇ ਸਰਕਾਰਾਂ ਨੂੰ ਉਹਨਾਂ ਲਈ ਕੁਛ ਕਰਨਾ ਚਾਹੀਦਾ। ਜੇ ਅੱਜ ਇੱਕ ਬੰਦਾ ਉਹਨਾਂ ਦੇ ਹੱਕ 'ਚ ਬਿਆਨ ਦੇ ਰਿਹਾ ਤੇ ਸੀ ਐਮ ਸਾਹਿਬ ਉਹਨੂੰ ਕਹਿ ਰਹੇ ਵੀ ਤੂੰ ਆਪਣੇ ਮਹਿਕਮਾ ਦੇਖ, ਤੇ ਅੱਜ ਸੀ ਐਮ ਸਾਹਿਬ ਦਾ ਉਹਦੇ ਤੇ ਕੀ, ਮੈਂ ਕਹਿੰਦਾ ਉਸ ਕੀ ਸਟੈਪ ਚੱਕ ਰਹੇ ਆ ਅੱਜ ਸੀ ਐਮ ਸਾਹਿਬ ਨੂੰ ਉਹਨਾਂ ਨੂੰ? ਜੇ ਅੱਜ ਪੰਜਾਬੀ ਲੋਕ ਵਾਪਸ ਆਏ ਆ, ਕੀ ਉਹਨਾਂ ਨੂੰ ਨੌਕਰੀਆਂ ਦੇ ਰਹੇ ਆ? ਕੀ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਜਾ ਕੇ ਮਿਲੇ, ਉਹਨਾਂ ਦੇ ਪਰਿਵਾਰ ਨਾਲ ਕੋਈ ਕੋਈ ਦੁੱਖ ਸਾਂਝਾ ਕੀਤਾ? ਤੇ ਮੈਂ ਸਮਝਦਾ ਅਸੀਂ ਕਰ ਕੀ ਰਹੇ ਹਾਂ। ਜੇ ਅਸੀਂ ਉਹਨਾਂ ਲਈ ਅੱਜ ਕੁਝ ਕਰਾਂਗੇ ਤੇ ਮੈਂ ਸਮਝਦਾ ਅਗਲੀ ਵਾਰੀ ਕੋਈ ਪੰਜਾਬੀ ਇੱਦਾਂ ਡੌਂਕੀ ਲਾ ਕੇ ਜਾਂ ਵੈਧ ਰੂਪ 'ਚ ਬਾਹਰ ਜਾਣ ਲਈ ਸੋਚੂਗਾ ਵੀ ਨਹੀਂ।
ਸੀਐਮ ਸਾਹਿਬ ਦਾ ਸਿੱਧੇ ਤੌਰ ਤੇ ਆਰੋਪ ਹੈ ਕੇਂਦਰ ਸਰਕਾਰ ਤੇ ਕਿ ਜੋ ਜਹਾਜ਼ ਯੂਐਸ ਤੋਂ ਡਿਪੋਰਟ ਹੋ ਕੇ ਜਿਹੜੇ ਆਪਣੇ ਭਾਰਤ ਨੂੰ ਲੈ ਕੇ ਆ ਰਿਹਾ, ਉਹ ਗੁਰੂ ਨਗਰੀ ਨੂੰ ਲੈ ਕੇ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਦੇ ਜੋ ਇਲਾਕੇ ਦੇ ਵਿੱਚ ਉੱਥੇ ਦਾ ਆਪਣਾ ਏਅਰਪੋਰਟ ਹੈ, ਉੱਥੇ ਉਤਾਰਨ ਤੇ ਕੇਂਦਰ ਸਰਕਾਰ ਤੇ ਇਹ ਸਿੱਧਾ ਆਰੋਪ ਲਗਾ ਰਹੇ ਨੇ ਕਿ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਕੇਂਦਰ ਸਰਕਾਰ ਦੀ ਇੱਕ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਹੂੰ ਹੂੰ ਜੀ ਹੂੰ ਹੂੰ ਨਹੀਂ, ਇਹਦੇ 'ਚ ਨਾ ਮੇਰੇ ਕੋਲ ਗੱਲ ਆਈ ਪਹਿਲਾਂ ਵੀ, ਕੱਲ੍ਹ ਵੀ ਇੱਕ ਪੱਤਰਕਾਰ ਮੈਨੂੰ ਪੁੱਛਿਆ ਵੀ ਪੰਜਾਬ 'ਚ ਕਿਉਂ ਉਤਰਦੇ ਆ? ਜੇ ਪੰਜਾਬ ਦੀ ਜਗ੍ਹਾ ਇਹ ਬੰਬੇ ਉਤਰਦੇ ਤੇ ਆਉਣਾ ਤਾਂ ਆਪਣੇ ਭਾਰਤ ਵਾਪਸ ਹੀ ਸੀ। ਜੇ ਇਹ ਅੰਮ੍ਰਿਤਸਰ ਦੀ ਜਗ੍ਹਾ ਚੰਡੀਗੜ੍ਹ ਉਤਰਦੇ, ਆਉਣਾ ਤਾਂ ਆਪਣੇ ਪੰਜਾਬ। ਮੇਨ ਮਸਲਾ ਕੀ ਹੈ? ਗੱਲ ਸਿਰਫ ਇੱਕ ਦੂਜੇ ਤੇ ਚਿੱਕੜ ਸੁੱਟਣ ਦੀ ਗੱਲ ਹੈ ਵੀ ਆਪਾਂ ਉਸ ਮਸਲੇ ਦੇ ਹੱਲ ਲਈ ਆਪਾਂ ਸਟੈਪ ਕੀ ਚੱਕ ਰਹੇ ਹਾਂ, ਆਪਾਂ ਉਹਨਾਂ ਦੀ ਮਦਦ ਲਈ ਜਿਹੜੇ ਸਾਡੇ ਭੈਣ ਭਰਾ ਵਾਪਸ ਆਏ ਉਹਨਾਂ ਲਈ ਕੀ ਕਰ ਰਹੇ ਹਾਂ। ਤੇ ਗੱਲ ਤਾਂ ਇਹ ਹੈ ਵੀ ਇਹ ਆਪਾਂ ਚਿੱਕੜ ਸੁੱਟਣਾ ਤੇ ਉਹ ਕੇਂਦਰ ਉਹ ਤੇ ਸੁੱਟ ਲਵੇ, ਕੇਂਦਰ ਵਾਪਸ ਉਹਦੇ ਤੇ ਸੁੱਟ ਲਵੇ, ਜਾਂ ਪੰਜਾਬ ਸਰਕਾਰ ਕੇਂਦਰ ਤੇ ਸੁੱਟ, ਇਹ ਮਸਲੇ ਹੱਲ ਨਹੀਂ ਹੋਣੇ, ਮਸਲੇ ਕਰਨ ਨਾਲ ਹੱਲ ਹੋਣੇ। ਤੁਹਾਨੂੰ ਛੋਟੀ ਜਿਹੀ ਕਹਾਵਤ ਦੱਸਦਾ, ਤੁਹਾਨੂੰ ਮੈਂ ਦੋ ਚੀਜ਼ਾਂ ਦੇ ਦਿੰਦਾ, ਤੁਸੀਂ ਦੋਨਾਂ ਚੋਂ ਦੋਨਾਂ ਚੋਂ ਇੱਕ ਚੂਜ਼ ਕਰੋਗੇ। ਤੁਸੀਂ ਅੱਜ ਹਰਿਆਣੇ ਚੱਲ ਜਾਓ, ਅੱਜ ਤੁਸੀਂ ਯੂਪੀ ਚੱਲ ਜਾਓ, ਉੱਥੇ U P S C centre ਬਣੇ ਹੋਏ ਨੇ। ਮੈਂ ਕਹਿੰਦਾ ਸੌ ਚੋਂ ਨੱਬੇ ਬੰਦੇ, ਨੱਬੇ ਛੱਡੋ ਅੱਧ ਯੂ ਪੀ ਐਸ ਸੀ ਦੀ ਤਿਆਰੀ ਕਰਕੇ ਕੋਈ ਆਈ ਪੀ ਐਸ ਬਣਿਆ ਹੋਇਆ। ਅੱਜ ਤੁਸੀਂ ਆਂਕੜੇ ਕੱਢੋਗੇ ਨਾ, ਯੂਪੀ ਚੱਲ ਜਾਓ, ਕਿਤੇ ਚੱਲ ਜਾਓ, ਜਿਹਨੂੰ ਆਪਾਂ ਕਹਿੰਦੇ ਸੀ ਵੀ ਇਹ ਸ਼ਹਿਰ ਰਾਤ ਨੂੰ ਲੰਘਣ ਲਾਇਕ ਵੀ ਨਹੀਂ ਹੈਗਾ, ਅੱਜ ਸਭ ਤੋਂ ਵੱਧ ਆਈ ਪੀ ਐਸ ਕਿੱਥੋਂ ਨੇ? ਯੂਪੀ ਬਿਹਾਰ ਚੋਂ ਨੇ।
ਬਿਲਕੁਲ।
ਅੱਜ ਸਭ ਤੋਂ ਵੱਧ ਰੈਸਲਰ ਜਾਂ ਆਪਾਂ ਸਿਹਤ ਦਾ ਖਿਆਲ ਰੱਖਣ ਵਾਲੀ ਚੀਜ਼ ਦੇਖੀਏ ਤਾਂ ਹਰਿਆਣੇ ਤੋਂ।
ਬਿਲਕੁਲ।
ਤੇ ਅੱਜ ਪੰਜਾਬ ਕਿੱਥੇ ਜਾ ਰਿਹਾ? ਪੰਜਾਬ ਦੇ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਉਹ ਜ਼ੀਰੋ ਹੋਈ ਪਈ ਹੈ। ਤੇ ਆਪਣੇ ਕੋਲ ਰਹਿੰਦਾ ਕੀ ਹੈ? ਪੰਜਾਬ ਸਰਕਾਰ ਕੋਲ ਹੈ ਕੀ ਹੈ? ਚਿੱਕੜ ਆ। ਤੁਸੀਂ ਚਾਹੇ ਰਾਜ ਮੰਤਰੀ ਤੇ ਸੁੱਟ ਲਓ, ਚਾਹੇ ਮੋਦੀ ਜੀ ਤੇ ਸੁੱਟ ਲਓ, ਤੇ ਜਿੱਦਣ ਆਪਣੀ ਸਰਕਾਰ ਬਣੀ ਸੀ ਆਪਾਂ ਕਟੋਰਾ ਲੈ ਕੇ ਪਹਿਲਾਂ ਤਾਂ ਉਹਨਾਂ ਕੋਲ ਜਾ ਰਹੇ ਹਾਂ। ਇੱਕ ਗੱਲ ਇਹ ਆ ਵੀ ਕੋਈ ਵੀ ਮਸਲਾ ਉਹਦੇ ਤੇ ਗੰਭੀਰਤਾ ਨਾਲ ਸੋਚ ਕੇ ਉਹਨੂੰ ਮਸਲੇ ਨੂੰ ਹੱਲ ਕਰਨਾ ਉਹਦਾ ਚਾਹੀਦਾ ਇੱਕ ਸਰਕਾਰ ਨੂੰ। ਜਦੋਂ ਲੋਕਾਂ ਨੇ ਸਾਨੂੰ ਬੜਾ ਵੱਡਾ ਫਤਵਾ ਦਿੱਤਾ ਹੋਵੇ ਨਾ, ਤਾਂ ਥੋੜ੍ਹਾ ਦਿਲ ਵੱਡਾ ਕਰਕੇ ਲੋਕਾਂ ਦੇ ਕੰਮ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਕਿਸੇ ਨੂੰ ਭੰਡਣ ਵੱਲ ਜਾਣਾ ਚਾਹੀਦਾ।
ਤੁਸੀਂ ਕੀ ਸਮਝਦੇ ਹੋ ਕਿ ਇੰਨਾ ਪੈਸਾ ਲਾ ਕੇ, ਲੱਖਾਂ ਰੁਪਈਆ ਲਾ ਕੇ ਬੱਚੇ ਵਿਦੇਸ਼ਾਂ 'ਚ ਜਾਂਦੇ ਆ, ਸਰਕਾਰ ਵੱਲੋਂ ਕਿੰਨੇ ਸਕਿੱਲ ਡਿਵੈਲਪਮੈਂਟ ਸੈਂਟਰ ਜਾਂ ਕੋਰਸਸ ਵੀ ਕਰਵਾਏ ਜਾ ਰਹੇ ਨੇ, ਜਾਂ ਬੱਚੇ ਗ੍ਰੈਜੂਏਸ਼ਨ ਕਰਦੇ ਨੇ, ਡਿਪਲੋਮਾ ਡਿਗਰੀ ਕਰਦੇ, ਉਸ ਤੋਂ ਬਾਅਦ ਉਹਨਾਂ ਕੋਲੇ ਬਾਹਰ ਆ ਕੇ ਰੁਜ਼ਗਾਰ, ਮੇਨ ਸਮੱਸਿਆ ਰੁਜ਼ਗਾਰ ਦੀ ਹੈ ਕਿ ਰੁਜ਼ਗਾਰ ਮੁਹੱਈਆ ਨਹੀਂ ਹੋ ਪਾ ਰਿਹਾ।
ਹੂੰ ਮੈਂ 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 ਦੱਸਦਾ, ਪਹਿਲਾਂ ਮੇਰੀ ਗੱਲ ਉਹ ਅਧੂਰੀ ਰਹਿ ਗਈ। ਹੁਣ U P S C centre ਉੱਥੇ ਯੂਪੀ 'ਚ ਨੇ ਤੇ ਲੋਕ ਆਈ ਪੀ ਐਸ ਬਣਦੇ ਪਏ ਆ, ਪੀ ਸੀ ਐਸ ਬਣਦੇ ਪਏ ਆ। ਸਾਡੇ ਇੱਥੇ ਪੰਜਾਬ 'ਚ ਕੀ ਆ?
ਸਾਡੇ ਤੇ ਪੰਜਾਬ 'ਚ ਆਇਲਸ ਸੈਂਟਰ ਨੇ, ਤੇ ਬੱਚੇ ਆਪੇ ਜੋ ਦੇਖਦੇ ਆ ਸ਼ੁਰੂ ਤੋਂ, ਬੱਚਾ ਇੱਕ ਕੋਰਾ ਕਾਗਜ਼ ਆ, ਜਦੋਂ ਉਹਨੇ ਦਸਵੀਂ ਬਾਰ੍ਹਵੀਂ ਪਾਸ ਕਰਨੀ ਹੈ, ਉਹਨੇ ਪੈਂਫਲੇਟ ਦੇਖਣੇ ਆ ਆਇਲਸ ਦੇ ਆ, ਉਹਨੇ ਐਡਾਂ ਦੇਖਣੀ ਆਇਲਸ ਦੇ ਆ, ਉਹਨੇ ਸੈਂਟਰ ਦੇਖਣੇ ਆਇਲਸ, ਆਇਲਸ ਕਰਕੇ ਬਾਹਰ ਜਾ ਰਹੇ ਆ। ਹੋਰ ਉਹਨਾਂ ਨੂੰ ਯੂਪੀਐਸਸੀ ਸੈਂਟਰ ਹੋਵੇ, ਸੌ 'ਚੋਂ ਦਸ ਬੱਚਾ ਤਾਂ ਕਰੇ, ਦਸ 'ਚੋਂ ਇੱਕ ਤਾਂ ਆਈਪੀਐਸ ਬਣੇ। ਪੰਜਾਬ ਤੋਂ ਅੱਜ ਆਈਪੀਐਸ ਬਣ ਕੌਣ ਰਿਹਾ? ਮੈਂ ਕਹਿੰਦਾ ਕਿਸੇ ਨੂੰ ਸਿੱਖਿਆ ਇਹ ਦਿੱਤੀ ਨਹੀਂ ਜਾ ਰਹੀ ਵੀ ਇੱਥੋਂ ਅਸੀਂ ਆਈਪੀਐਸ ਵੀ ਬਣ ਸਕਦੇ ਹਾਂ।
ਹੂੰ
ਅੱਜ ਪੰਜਾਬੀ ਬੱਚਿਆਂ ਦੇ ਮਨ 'ਚ ਇਹ ਹੈ ਪਤਾ ਨਹੀਂ ਪੰਜਾਬ ਦੇ ਬੱਚੇ ਆਈਪੀਐਸ ਬਣ ਹੀ ਨਹੀਂ ਸਕਦੇ, ਪਰ ਉਹਨਾਂ ਨੂੰ ਇਹ ਨਹੀਂ, ਕੋਚਿੰਗ ਸੈਂਟਰ ਕਿਹਨੂੰ ਖੋਲ੍ਹਣੇ ਚਾਹੀਦੇ? ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਅੱਜ ਸਾਡੇ ਪੰਜਾਬ 'ਚ ਲੱਖਾਂ ਦੇ ਹਿਸਾਬ ਨਾਲ ਆਇਲਸ ਸੈਂਟਰ ਖੋਲ੍ਹੇ ਹੋਏ ਆ, ਇਮੀਗ੍ਰੇਸ਼ਨ ਸੈਂਟਰ ਖੋਲ੍ਹੇ ਹੋਏ ਆ। ਆ ਪਿੱਛੇ ਜੇ ਭਾਨੇ ਸਿੱਧੂ ਹੁਣਾਂ ਨੇ, ਬਾਈ ਹੁਣਾਂ ਨੇ ਆਵਾਜ਼ ਵੀ ਚੱਕੀ ਵੀ ਇਹ ਪੈਸੇ ਲੈ ਰਹੇ ਆ, ਲੋਕਾਂ ਨੂੰ ਬਾਹਰ ਵੀ ਨਹੀਂ ਭੇਜਦੇ, ਉਹ ਤੇ ਕਾਰਵਾਈ ਕਰਤੀ। ਮਤਲਬ ਮਿਲੀ ਭੁਗਤ ਆ ਜੀ ਇਹ। ਪੰਜਾਬ ਸਰਕਾਰ ਨੂੰ ਸਭ ਤੋਂ ਪਹਿਲਾਂ ਤਾਂ ਬੱਚੇ ਦਾ ਵਿਜ਼ਨ ਬਣਾਉਣਾ ਚਾਹੀਦਾ, ਇੱਕ ਵਿਜ਼ਨ ਬਣਨਾ ਚਾਹੀਦਾ ਬੱਚੇ ਦਾ। ਦਸਵੀਂ ਤੋਂ ਬਾਅਦ ਵਿਜ਼ਨ ਕੀ ਹੈ? ਮੈਂ ਕੈਨੇਡਾ ਜਾਣਾ, ਮੈਂ ਆਸਟ੍ਰੇਲੀਆ ਜਾਣਾ, ਆਹ ਦੋ ਦੋ ਦੇਸ਼ ਨੇ। ਬੱਚੇ ਦਾ ਵਿਜ਼ਨ ਤਾਂ ਹੈ ਹੀ ਨਹੀਂ ਮੈਂ ਆਈਪੀਐਸ ਬਣਨਾ।
ਬਿਲਕੁਲ।
ਪੰਜਾਬੀਆਂ ਦੇ ਬੱਚਿਆਂ ਦਾ ਉਦੇਸ਼ ਤਾਂ ਇਹ ਇਹ ਬਣਦਾ ਹੀ ਨਹੀਂ, ਵਿਜ਼ਨ ਹੈ ਹੀ ਨਹੀਂ ਵੀ ਮੈਂ ਪੀਸੀਐਸ ਬਣਨਾ, ਮੈਂ ਆਈਆਰਐਸ ਬਣਨਾ। ਤੇ ਜਦ ਆਪਣਾ ਵਿਜ਼ਨ ਹੀ ਨਹੀਂ ਹੋਊਗਾ ਪੰਜਾਬ ਦਾ, ਪੰਜਾਬ ਤਾਂ ਵਿਜ਼ਨਲੈਸ ਹੋਇਆ ਪਿਆ। ਇਹ ਸਰਕਾਰ ਨੂੰ ਇੱਕ ਰੀਤ ਬਣਾਉਣੀ ਚਾਹੀਦੀ ਆ ਵੀ ਬੱਚਿਆਂ ਨੂੰ ਉਹਦਾ ਵਿਜ਼ਨ ਦਿਖਾਉਣ, ਆਉਣ ਵਾਲੇ ਯੂਥ ਨੂੰ ਵਿਜ਼ਨ ਦਿਖਾਉਣ, ਤਾਂ ਕਿ ਸਾਡੇ ਪੰਜਾਬ 'ਚੋਂ ਵੀ ਅਸੀਂ ਕਹਿ ਸਕੀਏ ਵੀ ਆਈਪੀਐਸ ਸਾਡੇ ਪੰਜਾਬ 'ਚੋਂ ਵੀ ਨਿਕਲਦੇ ਆ, ਪੀਸੀਐਸ ਸਾਡੇ ਪੰਜਾਬ 'ਚੋਂ ਵੀ ਨਿਕਲਦੇ, ਖਿਡਾਰੀ ਸਾਡੇ ਪੰਜਾਬ 'ਚੋਂ ਵੀ ਨਿਕਲਦੇ ਆ। ਅੱਜ ਬਾਕੀ ਸਟੇਟਾਂ 'ਚ ਮੈਂ ਨਹੀਂ ਗੱਲ ਕਰਦਾ ਵੀ ਬੀਜੇਪੀ ਗੌਰਮੈਂਟ ਕਰਕੇ ਮੈਂ ਗੱਲ ਕਰਦਾ, ਤੁਸੀਂ ਉਹਦਾ ਆਂਕੜੇ ਕੱਢ ਲਓ, ਅੱਜ ਆਂਕੜੇ ਕੱਢ ਲਓ, ਕੱਲ੍ਹ ਨੂੰ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਨੇ। ਤੇ ਅੱਜ ਆਈਪੀਐਸ ਅਫਸਰ ਯੂਪੀ ਤੋਂ ਨੇ, ਜਿਹਨੂੰ ਆਪਾਂ ਸਮਝਦੇ ਪਛੜਿਆ ਹੋਇਆ ਦੇ ਆਪਣਾ ਸਟੇਟ ਹੈ, ਤੇ ਅੱਜ ਪੰਜਾਬ ਕਹਿਣਾ ਨਹੀਂ ਚਾਹੀਦਾ ਉਹਦੇ ਨਾਲੋਂ ਵੱਧ ਪਛੜਿਆ ਹੋ ਗਿਆ, ਕਿਉਂਕਿ ਵਿਜ਼ਨਲੈਸ ਹੋ ਗਿਆ।
ਪਰ ਜਿਹੜੀ ਇਸ ਭਗਵੰਤ ਮਾਨ ਸਰਕਾਰ, ਸੂਬਾ ਸਰਕਾਰ ਆ, ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਸਿੱਖਿਆ ਕ੍ਰਾਂਤੀ ਨੂੰ ਵੀ ਅੱਗੇ ਲੈ ਕੇ ਗਏ ਹਾਂ, ਤੇ ਜਿਹੜਾ ਰੁਜ਼ਗਾਰ ਹੈ ਉਹ ਅੰਕੜੇ ਦੇ ਵਿੱਚ ਦਿਖਾ ਰਹੇ ਨੇ ਕਿ ਅਸੀਂ ਇੰਨੇ ਹਜ਼ਾਰ ਲੋਕਾਂ ਨੂੰ ਰੁਜ਼ਗਾਰ ਦਿੱਤਾ, ਨੌਕਰੀਆਂ ਦੇ ਦਿੱਤੀਆਂ।
ਹੂੰ ਹੂੰ ਉਹ ਆਂਕੜੇ ਕਲੀਅਰ ਵੀ ਕਰਨਾ। ਇੱਕ ਇੱਕ ਮੈਂ ਕੈਮਰੇ ਮੂਹਰੇ ਮੈਂ ਕਹਿ ਰਿਹਾ ਮੈਂ ਨੌਕਰੀਆਂ ਦੇ ਰਿਹਾ, ਜੇ ਨੌਕਰੀਆਂ ਦਿੱਤੀਆਂ ਹੁੰਦੀਆਂ ਬੱਚੇ ਬਾਹਰ ਨਾ ਜਾਂਦੇ। ਅੱਜ ਵੀ ਲੋਕਾਂ ਦਾ ਵਿਜ਼ਨ ਚੇਂਜ ਹੋਇਆ? ਜਿੰਨੀਆਂ ਨੌਕਰੀਆਂ ਨੌਕਰੀਆਂ ਦੇ ਅੰਕੜੇ ਇਹਨਾਂ ਨੇ ਦੱਸੇ ਆ, ਕਿੰਨੇ ਹਜ਼ਾਰ ਜਾਂ ਕਿੰਨੇ ਲੱਖਾਂ ਇਹਨਾਂ ਨੇ ਅਲੱਗ-ਅਲੱਗ ਮਹਿਕਮਿਆਂ 'ਚ ਨੌਕਰੀਆਂ ਦੇ ਦਿੱਤੀਆਂ, ਤੇ ਬੱਚੇ ਤਾਂ ਅੱਜ ਵੀ ਬੇਰੁਜ਼ਗਾਰ ਨੇ। ਬੱਚੇ ਤਾਂ ਅੱਜ ਵੀ ਆਪਣੀ ਫਾਈਲਾਂ ਚੱਕੀ ਫਿਰਦੇ, ਜਿਹੜੇ ਅਸਲ ਹੱਕਦਾਰ ਨੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਮੈਂ ਕਹਾਂ ਵੀ ਸਾਡੇ ਪਿੰਡ 'ਚੋਂ ਇੱਕ ਜਣੇ ਨੂੰ ਨੌਕਰੀ ਮਿਲ ਗਈ, ਬਾਕੀ ਪਿੰਡ ਕਿਵੇਂ ਖਾਊ? ਆਪਾਂ ਨੂੰ ਚਾਹੀਦਾ ਵੀ ਸਾਡੇ ਹਰ ਘਰ ਦੇ ਬੱਚਾ ਇੱਕ ਨੌਕਰੀ ਕਰਦਾ ਹੋਵੇ ਤਾਂ ਹਰ ਘਰ ਵਧੀਆ ਰੋਟੀ ਖਾਂਦਾ ਹੋਵੇ, ਫਿਰ ਅਸੀਂ ਕਹਾਂਗੇ ਖੁਸ਼ਹਾਲ ਪੰਜਾਬ।
ਹੁਣ ਜੇ ਗੱਲ ਕਰਦੇ ਹਾਂ ਕਿ ਪੇਰੈਂਟਸ ਵੱਲੋਂ ਪੈਸਾ ਲਾ ਕੇ ਬੱਚੇ ਨੂੰ ਬਾਹਰ ਭੇਜਿਆ ਜਾਂਦਾ, ਜਿੰਨਾ ਪੈਸਾ ਪੱਚੀ ਤੀਹ ਲੱਖ ਰੁਪਏ, ਚਾਲੀ ਲੱਖ, ਪੰਜਾਹ ਲੱਖ, ਜੋ ਅਸੀਂ ਸੁਣਦੇ ਹਾਂ, ਜੋ ਬੱਚੇ ਵਾਪਸ ਆਏ ਆ ਦੱਸਦੇ ਵੀ ਕਿੰਨਾ ਕਿੰਨਾ ਲੱਖਾਂ ਰੁਪਈਆ ਕਿਸ ਹਾਲਾਤਾਂ ਦੇ ਵਿੱਚ ਉਹਨਾਂ ਨੇ ਲਾ ਕੇ ਤੇ ਆਪਣੇ ਬੱਚਿਆਂ ਨੂੰ ਭੇਜਿਆ।
ਜੀ ਹੂੰ ਜੀ ਹੂੰ ਹੂੰ
ਤੇ ਮੈਂ ਸਮਝਦਾ ਜੇ ਉਹਦਾ ਚੌਥਾ ਹਿੱਸਾ ਵੀ ਇੱਥੇ ਪੰਜਾਬ ਦੇ ਵਿੱਚ ਕੋਈ ਕਾਰੋਬਾਰ ਸ਼ੁਰੂ ਕੀਤਾ ਜਾ ਸਕੇ ਤਾਂ ਕੀ ਉਹ ਪਰਿਵਾਰ ਨਹੀਂ ਪਾਲ ਸਕਦੇ?
ਹੂੰ
ਜਿਹੜਾ ਇੱਕ ਮੈਂਟੈਲਿਟੀ ਹੈ ਕਿ ਅਸੀਂ ਵਿਦੇਸ਼ ਜਾ ਕੇ ਹੀ ਰਿਸਕ ਲੈਣਾ।
ਮੈਂ ਵਿਜ਼ਨਲੈਸ ਪਹਿਲਾਂ ਇਹੀ ਗੱਲ ਕਹੀ ਹੈ, ਜਿਹੜਾ ਇਹ ਸ਼ਬਦ ਆ ਨਾ, ਪੰਜਾਬ ਸਰਕਾਰ ਨੂੰ ਇਹਦੀ ਪੜ੍ਹਾਈ ਸ਼ੁਰੂ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜਾ ਅੱਜ ਯੂਥ ਨਾ ਵਿਜ਼ਨਲੈਸ ਹੋਇਆ ਪਿਆ। ਤੁਸੀਂ ਅੱਜ ਯੂਥ ਨੂੰ ਪੁੱਛੋ, ਤੁਸੀਂ ਦਸਵੀਂ ਤੋਂ ਬਾਅਦ ਕਰਨਾ ਕੀ, ਸੋਚਾਂਗੇ, ਕੋਈ ਵਿਜ਼ਨ ਨਹੀਂ ਹੈ। ਅੱਗੇ ਬੱਚਿਆਂ ਦਾ ਵਿਜ਼ਨ ਹੁੰਦਾ ਸੀ, ਮੈਂ ਸ਼ੁਰੂ ਤੋਂ ਵੀ ਮੈਂ ਆਹ ਚੀਜ਼ ਬਣਨਾ, ਇਹ ਇਹ ਇਸ ਇਸ ਸੀਟ ਤੇ ਆਉਣਾ ਜਾਂ ਇਸ ਮੁਕਾਮ ਹਾਸਲ ਕਰਨਾ। ਅੱਜ ਵਿਜ਼ਨਲੈਸ ਆ ਪੰਜਾਬ ਦੇ ਬੱਚੇ, ਜਿਹੜਾ ਯੂਥ ਆ, ਤੇ ਉਹਨੂੰ ਪਹਿਲਾਂ ਸਰਕਾਰ ਨੂੰ ਇਹ ਨੀਤੀ ਲਿਆਉਣੀ ਪੈਣੀ ਆ ਵੀ ਉਹਨੂੰ ਵਿਜ਼ਨ ਹੋਵੇ ਮੈਂ ਇੱਥੇ ਪਹੁੰਚਣਾ, ਤੇ ਫਿਰ ਕਿਤੇ ਜਾ ਕੇ। ਹੁਣ ਜਿਹੜਾ ਤੀਹ ਤੀਹ ਚਾਲੀ ਚਾਲੀ ਲੱਖ ਲਾ ਕੇ ਇੱਕ ਬੱਚੇ ਨੂੰ ਅਸੀਂ ਬਾਹਰ ਭੇਜਦੇ ਹਾਂ, ਤੇ ਆਪੇ ਸਾਡੀ ਕਰੰਸੀ ਘਟਣੀ ਹੈ, ਆਪੇ ਸਾਡਾ ਇਨਫਰਾਸਟ੍ਰਕਚਰ ਆ ਜਿਹੜਾ ਪੰਜਾਬ ਦਾ ਘਟਣਾ, ਆਪੇ ਜਿਹੜੇ ਟੈਕਸ ਨੇ ਜੇ ਨੇ ਉਹ ਨੇ ਘਟਣੇ ਆ।
ਬਿਲਕੁਲ ਬਿਲਕੁਲ।
ਜੇ ਉਹੀ ਚਾਲੀ ਚਾਲੀ ਲੱਖ ਇੱਕ ਬੱਚਾ ਜਿਹੜਾ ਫੀਸਾਂ ਭਰਦਾ ਇੱਥੇ ਲਾਵੇ, ਤੇ ਮੈਂ ਸਮਝਦਾ ਸਾਡਾ ਪੰਜਾਬ ਸੋਨੇ ਦੀ ਚਿੜੀ ਤਾਂ ਉੱਦਾਂ ਹੀ ਬਣ ਜਾਣਾ।
ਅਮਨ ਜੀ, ਜੇ ਇਸ ਮੁੱਦੇ ਦੀ ਗੱਲ ਕਰੀਏ, ਇਸ ਮੁੱਦੇ ਦਾ ਤਾਂ ਅੰਤ ਹੋ ਨਹੀਂ ਸਕਦਾ, ਪਰ ਇਨ ਸ਼ਾਰਟ ਜੇ ਆਪਾਂ ਗੱਲ ਕਰੀਏ ਕਿ ਤੁਸੀਂ ਤੁਹਾਡੇ ਵੱਲੋਂ ਜਿਹੜਾ ਯੂਥ ਹੈ ਜੋ ਭਟਕ ਰਿਹਾ, ਮੈਂ ਭਟਕਿਆ ਹੋਇਆ ਯੂਥ ਕਹਿ ਸਕਦਾ, ਜੋ ਯੂਥ ਹੈ ਭਟਕ ਰਿਹਾ ਇਹਨਾਂ ਚੀਜ਼ਾਂ ਨੂੰ ਲੈ ਕੇ, ਯੂਥ ਨੂੰ ਔਰ ਮੌਜੂਦਾ ਸਰਕਾਰ, ਆਪਾਂ ਨਿਊਟਰਲ ਹੋ ਕੇ ਗੱਲ ਕਰੀਏ, ਭਾਵੇਂ ਪਾਰਟੀ ਕੋਈ ਵੀ ਹੋਵੇ, ਤੇ ਸਰਕਾਰਾਂ ਦਾ ਇਹਦੇ ਵਿੱਚ ਕੀ ਯੋਗਦਾਨ ਹੋ ਸਕਦਾ ਹੈ ਤੇ ਯੂਥ ਨੂੰ ਇੱਕ ਸਹੀ ਕੀ ਮੈਸੇਜ ਹੋ ਸਕਦਾ?
ਹੂੰ ਜੀ। ਜੀ ਭਟਕ ਰਿਹਾ, ਭਟਕਿਆ ਯੂਥ ਜੀ, ਕੋਈ ਵੀ ਹੋਵੇ, ਜੀ। ਸਭ ਤੋਂ ਪਹਿਲਾਂ ਯੂਥ ਨੂੰ ਨਾ ਆਪਣਾ ਇੱਕ ਵਿਜ਼ਨ ਬਣਾਉਣਾ ਪੈਣਾ, ਮੈਂ ਆਪਣੀ ਲਾਈਫ 'ਚ ਕਰਨਾ ਕੀ ਹੈ। ਕਿਉਂਕਿ ਜਦੋਂ ਆਪਾਂ ਟੈਂਥ ਕਲੀਅਰ ਕਰ ਲਈ, ਬਾਰ੍ਹਵੀਂ ਕਲੀਅਰ ਕਰ ਲਈ, ਤੇ ਕਰਕੇ ਆਪਣਾ ਸਭ ਤੋਂ ਪਹਿਲਾਂ ਵਿਜ਼ਨ ਹੁੰਦਾ ਸੀ ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ। ਉੱਥੇ ਉਹਦੇ ਫਾਦਰ ਕਿੱਦਾਂ ਪੈਸੇ ਲਾ ਰਹੇ ਨੇ, ਕਿੱਦਾਂ ਉਹ ਕਰਜ਼ਾ ਚੱਕ ਕੇ ਲਾ ਰਹੇ ਆ, ਤੇ ਪਿੱਛੋਂ ਉਹਦੇ ਪਰਿਵਾਰ ਦਾ ਹਾਲ ਕੀ ਹੁੰਦਾ ਜਦੋਂ ਬੱਚਾ ਬਾਹਰ ਰਹਿੰਦਾ, ਤੇ ਬੱਚੇ ਨੂੰ ਉੱਥੇ ਸੌ ਦਿੱਕਤਾਂ ਆ ਰਹੀਆਂ, ਤੇ ਇੱਥੇ ਪਰਿਵਾਰ ਰੋਂਦਾ ਵਿਚਾਰਾ।
ਜੀ।
ਤੇ ਉਹੀ ਆਪਾਂ ਜੇ ਕੰਮ ਇੱਥੇ ਕਰੀਏ, ਉਹ ਮਤਲਬ ਉਹਦੇ ਲਈ ਤੁਹਾਨੂੰ ਪਹਿਲਾਂ ਵਿਜ਼ਨ ਕਲੀਅਰ ਕਰਨਾ ਪੈਣਾ। ਤੇ ਪੰਜਾਬ ਦੇ ਯੂਥ ਅੱਜ ਆਪਣਾ ਵਿਜ਼ਨ ਕਲੀਅਰ ਕਰਕੇ ਅੱਗੇ ਵਧੇ, ਤੇ ਮੈਂ ਸਮਝਦਾ ਪੰਜਾਬ ਬਹੁਤ ਖੁਸ਼ਹਾਲ ਪੰਜਾਬ ਬਣ ਜੂ। ਇਹਦੇ 'ਚ ਸਰਕਾਰਾਂ ਦਾ ਵੀ ਬੜਾ ਰੋਲ ਨਿਭਾਉਣ ਵਾਲਾ, ਜਿਹੜਾ ਰੋਲ ਸਰਕਾਰ ਨਹੀਂ ਨਿਭਾ ਰਹੀ, ਤੇ ਮੈਂ ਸਮਝਦਾ ਇਹਦੇ ਜਿਹੜੇ ਕਾਰਨ ਕੀ ਨੇ, ਕਾਰਨ ਇਹ ਨੇ ਵੀ ਜਿਹੜੇ ਪਲ ਪਲ ਤੇ ਮੋੜ ਮੋੜ ਤੇ ਸਾਡੇ ਇਮੀਗ੍ਰੇਸ਼ਨ ਸੈਂਟਰ ਖੁੱਲ੍ਹੇ ਹੋਏ ਆ, ਆਇਲਸ ਸੈਂਟਰ ਖੁੱਲ੍ਹੇ ਹੋਏ ਆ, ਤੇ ਮੈਂ ਸਮਝਦਾ ਉਹ ਬੱਚੇ ਨੂੰ ਪੈਸੇ ਐਂਠਣ ਦੇ, ਮੈਂ ਤਾਂ ਆਪਾਂ ਤਾਂ ਇਹੀ ਕਹਾਂਗੇ ਨਾ, ਪੈਸੇ ਲੈਣ ਦੇ ਮਾਰੇ ਬੱਚੇ ਨੂੰ ਚਾਹੇ ਡੋਂਕੀ ਦਾ ਰਾਹ ਦੱਸਦੇ ਆ, ਚਾਹੇ ਇਲੀਗਲ ਵੇ ਦੱਸਦੇ ਆ, ਤੇ ਸਰਕਾਰ ਦੇ ਹਿਸਾਬ ਨਾਲ ਸਰਕਾਰ ਨੂੰ ਇਹਨਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ ਇਹਦੇ ਤੇ।
ਹਾਂਜੀ।
ਤੇ ਅੱਜ ਜੇ ਆਪਾਂ ਗੱਲ ਕਰੀਏ ਜਿੰਨੇ ਏਜੰਟ ਨੇ, ਮੈਂ ਪਿੱਛੇ ਜੇ ਵੀ ਗੱਲ ਹੁਣ ਵੀ ਗੱਲ ਕੀਤੀ ਹੈ, ਭਾਨਾ ਸਿੱਧੂ ਨੇ ਕਿੰਨੇ ਏਜੰਟਾਂ ਦੇ ਖਿਲਾਫ ਜਾਂ ਹੋਰ ਆਮ ਬੰਦੇ ਨੇ ਵੀ ਕਿੰਨੇ ਕੰਪਲੇਂਟਾਂ ਕੀਤੀਆਂ ਵੀ ਅੱਜ ਮੇਰੇ ਪੈਸੇ ਮਾਰ ਲਏ ਜਾਂ ਮੈਨੂੰ ਬਾਹਰ ਨਹੀਂ ਭੇਜਿਆ, ਤਾਂ ਸਰਕਾਰ ਨੇ ਖਾਨਾ ਪੂਰਤੀ ਕੀਤੀ ਹੈ ਇੱਕ, ਤੇ ਖਾਨਾ ਪੂਰਤੀ ਤੋਂ ਬਿਨਾਂ ਕਿੰਨਿਆਂ ਤੇ ਮੈਂ ਕਹਿੰਦਾ ਐਫ ਆਈ ਆਰ ਹੋਈ ਹੈ। ਪਹਿਲਾਂ ਤਾਂ ਸੌਆਂ ਚੋਂ ਇੱਕ ਤੇ ਜੇ ਐਫ ਆਈ ਆਰ ਹੋਈ ਵੀ ਹੈ ਤੇ ਕਾਰਵਾਈ ਕਿੰਨਿਆਂ ਤੇ ਹੋਈ ਹੈ। ਤੇ ਮੈਂ ਸਮਝਦਾ ਸਾਰੇ ਆਜ਼ਾਦ ਪਰਿੰਦੇ ਨੇ ਤੇ ਪੈਸੇ ਲੁੱਟਣ 'ਚ ਲੱਗੇ ਹੋਏ ਨੇ। ਵਧੀਆ ਵਧੀਆ ਆਪਣੇ ਏਸੀ ਆਫਿਸਾਂ 'ਚ ਬਹਿ ਕੇ ਜਿਹੜੀ ਸਾਡੀ ਕਮਾਈ ਆ, ਖੂਨ ਪਸੀਨੇ ਦੀ ਕਮਾਈ ਆ, ਇੱਕ ਪਿਓ ਦੀ ਸਾਰੀ ਉਮਰ ਦੀ ਕਮਾਈ ਇੱਕ ਵਾਰ 'ਚੋਂ ਲੈ ਜਾਂਦੇ ਇੱਕ ਵੀਜ਼ੇ 'ਚ। ਤੇ ਮੈਂ ਸਮਝਦਾ ਭੇਜਦੇ ਵੀ ਫਿਰ ਇਲੀਗਲ ਆ, ਤੇ ਇਹ ਚੀਜ਼ ਲੋਕਾਂ ਨੂੰ ਕਲੀਅਰ ਹੋਣੀ ਚਾਹੀਦੀ। ਤੇ ਇਹ ਸੈਂਟਰ ਇਲੀਗਲ ਖੁੱਲ੍ਹੇ ਹੋਏ ਆ ਜਾਂ ਇਲੀਗਲ ਤੌਰ ਤੇ ਬੱਚਿਆਂ ਨੂੰ ਬਾਹਰ ਭੇਜਦੇ ਆ, ਇਹਨਾਂ ਤੇ ਬੜੀ ਸਖਤੀ ਨਾਲ ਪੇਸ਼ ਆਉਣਾ ਚਾਹੀਦਾ, ਤਾਂ ਜੋ ਅੱਜ ਜਿਹੜੇ ਦਿਨ ਆਪਾਂ ਨੂੰ ਦੇਖਣੇ ਪੈ ਰਹੇ ਆ ਤੇ ਪੰਜਾਬ ਦੇ ਕਿਸੇ ਮਾਂ ਨੂੰ ਦੇਖਣਾ ਨਾ ਪਵੇ।
ਸੋ ਬਹੁਤ ਬਹੁਤ ਧੰਨਵਾਦ ਅਮਨ ਜੀ, ਤੁਸੀਂ ਬਹੁਤ ਵਧੀਆ ਚਰਚਾ ਪ੍ਰੋਗਰਾਮ ਦੇ ਵਿੱਚ ਆਏ ਹੋ ਤੇ ਲੋਕਾਂ ਦਾ ਤੇ ਨੌਜਵਾਨਾਂ ਨੂੰ ਇੱਕ ਸਹੀ ਜੋ ਦਿਸ਼ਾ ਹੈ, ਇੱਕ ਸਹੀ ਸੇਧ ਹੈ, ਉਹਦੇ ਬਾਰੇ ਤੁਸੀਂ ਜਾਣੂ ਕਰਾਇਆ।
ਜੀ ਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਧੰਨਵਾਦ।